VoiceOfPunjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਮੈਂ ਇਸ ਵੇਲੇ ਖੜਾ ਸਤਲੁਜ ਦਰਿਆ ਤੋਂ ਪੌਣੇ ਦੋ ਕਿਲੋਮੀਟਰ ਦੂਰ ਸੰਗੋਵਾਲ ਪਿੰਡ ਦੇ ਵਿੱਚ। ਇਹ ਪਿੰਡ ਜਲੰਧਰ ਦੇ ਵਿੱਚ ਪੈਂਦਾ ਤੇ ਇੱਥੇ ਦੇ ਜੋ ਹਾਲਾਤ ਹੈ, ਬੀਤੇ ਪੰਜ ਦਿਨ ਪਹਿਲਾਂ ਇੱਥੇ ਜਿਹੜਾ ਪਾਣੀ ਦਾ ਸੀ ਵਹਾਅ ਬਹੁਤ ਜ਼ਿਆਦਾ ਆਉਣ ਕਰਕੇ ਇੱਕ ਚੋਕ ਲੱਗੀ ਸੀ। ਚੋਕ ਜਿਹੜੀ ਸਾਢੇ ਕੁ ਚਾਰ ਸੌ ਮੀਟਰ ਦੀ ਸੀ ਤੇ ਉਸ ਦੇ ਵਿੱਚ ਇੱਕਦਮ ਪਾਣੀ ਆਇਆ ਤੇ ਉਹ ਵਹਿ ਗਈ, ਜਿਸ ਦੇ ਨਾਲ ਇਹ ਹੋਇਆ ਕਿ ਜਿਹੜਾ ਪਾਣੀ ਹੈ ਹੁਣ ਇੱਧਰ ਆਉਣ ਦੇ ਚਾਂਸ ਹੈ। ਇਸ ਨੂੰ ਲੈ ਕੇ ਲਗਾਤਾਰ ਕੋਸ਼ਿਸ਼ਾਂ ਤਾਂ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਸੇਵਾ ਦੀਆਂ ਟਰਾਲੀਆਂ ਜਾ ਰਹੀਆਂ ਨੇ ਪਿੰਡ ਦੇ ਵਿੱਚੋਂ ਉੱਥੇ ਤਾਂ ਕਿ ਪਾਣੀ ਨੂੰ ਰੋਕਿਆ ਜਾ ਸਕੇ, ਪਰ ਜਿਹੜੇ ਇੱਥੇ ਲਾਗਲੇ ਪਿੰਡ ਨੇ ਚਾਰ ਪੰਜ, ਇੱਥੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਹ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ, ਅਸੀਂ ਗੱਲਬਾਤ ਕਰ ਲੈਂਦੇ ਹਾਂ ਪਿੰਡ ਵਾਲਿਆਂ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਮਾਹੌਲ ਚੱਲ ਰਿਹਾ ਇਸ ਵੇਲੇ, ਕਿਸ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਾਧੂ ਸਿੰਘ ਆ। ਸੰਗ
ਸਾਧੂ ਸਿੰਘ ਜੀ, ਮੈਨੂੰ ਇਹ ਦੱਸੋ ਕਿ ਜੋ ਇਹ ਹਾਲਾਤ ਹੈ ਹੋਏ ਹੋਏ ਪੰਜ ਦਿਨ ਤੋਂ, ਕਿਸ ਤਰ੍ਹਾਂ ਲੱਗ ਰਿਹਾ ਹੁਣ ਤੁਹਾਨੂੰ?
ਸਾਨੂੰ ਤਾਂ ਜੀ ਬਹੁਤ ਖਤਰੇ ਵਾਲਾ ਕੰਮ ਲੱਗ ਰਿਹਾ ਆ। ਪਾਣੀ ਟਿਕ ਨਹੀਂ ਰਿਹਾ ਜੀ, ਅੱਜ ਘੱਟ ਤੋਂ ਘੱਟ ਨਹੀਂ ਹਫ਼ਤਾ ਹੋ ਗਿਆ ਪਾਣੀ ਬੰਨ੍ਹ ਦੇ ਨਾਲ ਚੱਲ ਰਿਹਾ ਜੀ। ਸਾਨੂੰ ਬਹੁਤ ਖਤਰਾ ਆ, ਬੰਨ੍ਹ ਕਦੇ ਵੀ ਟੁੱਟ ਸਕਦਾ ਜੀ। ਲੋਕ ਤਾਂ ਬਹੁਤ ਆ ਰਹੇ ਜੀ ਸੇਵਾ ਕਰਨ ਨੂੰ, ਕੋਈ ਟਰਾਲੀਆਂ ਲੈ ਕੇ ਆਉਂਦੇ ਆ ਮਿੱਟੀ ਵਾਲੀਆਂ, ਬੋਰੇ ਭਰ ਭਰ ਕੇ ਲੈ ਕੇ ਆ ਰਿਹਾ ਜੀ ਮਿੱਟੀ ਦੇ।
ਜੀ।
ਲੋਕ ਸੇਵਾ ਕਰਦੇ ਆ, ਪਰ ਪਾਣੀ ਕੰਟਰੋਲ ਨਹੀਂ ਹੋ ਰਿਹਾ ਜੀ। ਜਿਹੜੀ ਢਾਹ ਲੱਗੀ ਆ ਜਿਹੜਾ ਕੁਛ ਵਿੱਚ ਬੋਰੇ ਸੁੱਟਦੇ ਆ, ਜਾਲ ਬਣਾ ਬਣਾ ਕੇ ਨਾਲ ਦੀ ਨਾਲ ਰੋੜ ਕੇ ਲਈ ਜਾਂਦੇ ਆ।
ਜੀ, ਪ੍ਰਸ਼ਾਸਨ ਵੱਲੋਂ ਕਿੰਨਾ ਕੁ ਕੰਮ ਕੀਤਾ ਜਾ ਰਿਹਾ, ਤੁਸੀਂ ਸੰਤੁਸ਼ਟ ਹੋ? ਜੇ ਧਿਆਨ ਰੱਖਦੇ ਸ਼ਾਇਦ ਜੋ ਤੁਸੀਂ ਡਰ ਲੱਗ ਰਿਹਾ।
ਹਾਂਜੀ, ਜ਼ੋਰ ਤਾਂ ਲਾ ਰਿਹਾ ਆਪਣੇ ਵੱਲੋਂ ਤਾਂ ਬਹੁਤ ਜ਼ੋਰ ਲਾ ਰਿਹਾ ਆ, ਕੋਸ਼ਟ ਬਹੁਤ ਜ਼ਿਆਦਾ ਆ। ਹੁਣ ਬਾਕੀ ਮਾਲਕ ਦੇ ਹੱਥ ਵੱਸ ਆ ਜੀ। ਕਿਉਂ ਇੱਦਾਂ ਆ ਵੀ ਹੁਣ ਸਾਰੀ ਜਨਤਾ ਤਾਂ ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਆ ਸੇਵਾ ਕਰਨ, ਅਤੇ
ਤੇ ਰਾਤ ਨੂੰ ਫਿਰ ਡਰ ਲੱਗਦਾ ਕਿ ਕਿਉਂਕਿ ਰਾਤ ਹਨੇਰਾ ਹੁੰਦਾ, ਪਤਾ ਨਹੀਂ ਹੁੰਦਾ ਕਿ
ਡਰ ਤਾਂ ਹੁਣ ਲੱਗਦਾ ਹੈ, ਕੀ ਪਤਾ ਕਿਹੜੇ ਟਾਈਮ 'ਚ ਕੀ ਹੋ ਜਾਣਾ, ਕੋਈ ਭਰੋਸਾ ਨਹੀਂ ਹੈਗਾ ਇੱਥੇ ਕੋਈ ਭਰੋਸਾ।
ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਹੋਏਗਾ।
ਪਿੰਡ ਹੋਣੇ ਆ ਕੋਈ ਮੇਰੇ ਹਿਸਾਬ ਨਾਲ ਇੱਥੋਂ
ਦਸ ਪੰਦਰਾਂ ਹੋਣਗੇ ਪਿੰਡ ਜੀ।
ਚਾਲੀ ਪੰਜਾਹ ਪਿੰਡ ਹੋਣੇ ਆ ਲਾਗੇ ਲਾਗੇ ਨੂੰ, ਸ਼ਾਹਕੋਟ ਤੱਕ ਯਾਨੀ ਕਿ ਖਤਰਾ ਹੀ ਹੈ ਜੀ।
ਪ੍ਰਸ਼ਾਸਨ ਜੀ ਬਹੁਤ ਮਦਦ ਕਰ ਰਿਹਾ ਸਾਡੀ। ਐਮ ਐਲ ਏ ਸਾਹਿਬ ਜੀ ਨਕੋਦਰ ਤੋਂ ਇੱਥੇ ਹਰ ਡੇਲੀ ਆ ਰਿਹਾ ਜੀ, ਰਾਤ ਦਿਨ ਇੱਕ ਕਰਨ ਡਏ।
ਰਾਤ ਦਿਨ ਇੱਕ ਕੀਤਾ ਇੱਕ ਰਾਤ ਦਿਨ ਇੱਕ ਕੀਤਾ ਹੋਇਆ ਉਹਨਾਂ ਨੇ।
ਉਹ ਕਹਿੰਦੇ ਵੀ ਜੋ ਵੀ ਕੁਛ ਚਾਹੀਦਾ ਆ ਸਾਡੇ ਲਈ ਉਹ ਸਾਨੂੰ ਦੱਸੋ, ਅਸੀਂ ਦੇਵਾਂਗੇ।
ਜਿਵੇਂ ਸਹੂਲਤਾਂ ਹੁਣ ਦੇਖੋ ਹੁਣ ਕੀ ਕਹਿ ਸਕਦੇ।
ਦੋ ਤਿੰਨ ਮਸ਼ੀਨਾਂ ਵੀ ਉਹ ਚਲਾ ਰਹੇ ਆ, ਡੀਜ਼ਲ ਜੋ ਵੀ ਆ ਸਭ ਕੁਛ ਉਹ ਦੇ ਰਿਹਾ, ਲੇਬਰ ਦਾ ਖਰਚਾ ਵੀ ਦੇ ਰਿਹਾ ਵਿੱਚ। ਜਿਹੜੀਆਂ ਨਰੇਗਾ ਵਾਲੀਆਂ ਬੁੜੀਆਂ ਲੱਗੀਆਂ ਆ, ਨਰੇਗਾ 'ਚ ਬੰਦੇ ਲੱਗੇ ਆ, ਉਹ ਸਭ ਇੱਥੇ ਕੰਮ ਕਰ ਰਹੇ।
ਜੀ ਬਜ਼ੁਰਗੋ, ਕਿੱਦਾਂ ਮੈਂ ਉੱਧਰ ਗਿਆ ਸੀ ਬੰਨ੍ਹ ਤੇ ਹੁਣੇ, ਉੱਥੇ ਨਾ ਜੋ ਲੋਕ ਖੜੇ ਨੇ ਉਹ ਕਹਿੰਦੇ ਇੰਨੇ ਵਧੀਆ ਪ੍ਰਬੰਧ ਨਹੀਂ ਹੈ, ਡਰ ਬਹੁਤ ਲੱਗ ਰਿਹਾ ਕਿ ਲੇਬਰ ਵੀ ਨਹੀਂ ਹੈ ਉੱਥੇ।
ਦੇਖੋ ਜੀ, ਡਰ ਤਾਂ ਹਰੇਕ ਨੂੰ ਲੱਗਦਾ, ਇਹ ਨਹੀਂ ਗਾ ਡਰ ਨਹੀਂ ਲੱਗਦਾ।
ਜੀ।
ਡਰ ਹਰੇਕ ਨੂੰ ਲੱਗਦਾ, ਕੋਈ ਐਮ ਐਲ ਏ ਆ, ਕੋਈ ਚਾਹੇ ਜ਼ਿਮੀਂਦਾਰ ਆ, ਚਾਹੇ ਕੋਈ ਛੋਟਾ ਕਿਸਾਨ ਆ, ਡਰ ਲੱਗਦਾ ਹਰੇਕ ਨੂੰ। ਪਰ ਇੱਕ ਗੱਲ ਆ, ਪ੍ਰਬੰਧ ਪੂਰਾ ਆ, ਪ੍ਰਬੰਧ ਦੀ ਨਹੀਂ ਗੱਲ ਹੈ। ਜਿੰਨਾ ਪੱਥਰ ਐਤਕੀ ਲਾਇਆ ਹੀ ਨਹੀਂ ਮੇਰੇ ਦੇਖਣੇ ਰੋਜ਼ ਦੇ ਤਿੰਨ ਤਿੰਨ ਚਾਰ ਚਾਰ ਟਰੱਕ ਆਉਂਦੇ ਰਹੇ ਆ ਪਿੱਛੇ ਝੋਨਾ ਲੱਗੇ ਤੋਂ ਬਾਅਦ।
ਜੀ। ਜੀ।
ਜੇ ਇੱਥੇ ਉਹ ਪੱਥਰ ਨਾ ਲੱਗਾ ਹੁੰਦਾ ਇਸ ਜਗ੍ਹਾ ਤੇ, ਤੇ ਇਹ ਅੱਜ ਨੂੰ ਕਦੇ ਖਿੱਲਰ ਜਾਣਾ ਸੀ।
ਪਰ ਹੁਣ ਖਤਰਾ ਹੈ,
ਖਤਰਾ ਹੈਗਾ, ਖਤਰਾ।
ਖਤਰਾ ਹਾਲੇ।
ਜਿੱਦਾਂ ਬੰਨ ਉੱਚਾ ਆ, ਮੂਹਰੇ ਦੋ ਹੱਥਾਂ ਦਾ ਪਲਾਟ ਵਾ, ਉਹ ਮਤਲਬ ਨੌ ਫੁੱਟ ਡੂੰਘਾ ਆ, ਨੌ ਫੁੱਟ ਡੂੰਘਾ ਆ। ਜਦੋਂ ਉਹਨੇ ਮਤਲਬ ਭੁੰਜੋਂ ਪੈਰ ਕੱਢਦਾ ਆ ਤੇ ਉਹਨੇ ਪਾਣੀ ਕਦੇ ਵੀ ਟੁੱਟ ਸਕਦਾ।
ਫਿਰ ਪਾਣੀ ਕਿੱਥੇ ਕਿੱਥੇ ਤੱਕ ਮਾਰ ਕਰੇਗਾ?
ਇਹ ਮਾਰ ਜੀ ਫਲੋਰ ਤੇ ਕਰੂਗਾ,
ਅੱਛਾ, ਫਲੋਰ ਤੱਕ ਕਰੇਗਾ। ਤੇ ਤੁਹਾਡੇ ਪਿੰਡ ਜਿਹੜਾ ਹੈ?
ਪਿੰਡ 'ਚ ਵੀ ਕਰੂਗਾ। ਜਿੱਦਾਂ ਹੁਣ ਆ ਮੂਹਰੇ ਰੋਡ ਬਣਿਆ ਆ, ਉਹਦੀ ਡਾਫ ਲਾ ਕੇ ਪਾਣੀ ਬਹਿ ਕੇ ਜਾਣਾ,
ਅੱਛਾ, ਬੈਕ ਹੀ ਜਾਣਾ।
ਬਹਿ ਕੇ ਜਾਣਾ, ਮੋਹਰ ਨੂੰ ਜਾਣਾ ਪਾਣੀ ਨੇ।
ਤੇ ਫਿਰ ਉਹ ਪਿਛਲੇ ਪੰਜ ਦਿਨ ਤੋਂ ਲਗਾਤਾਰ ਸਹਿਮ ਦੇ ਵਿੱਚ ਰਹਿ ਰਿਹਾ ਪਰਿਵਾਰ ਪੂਰੇ, ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਗੁਜ਼ਾਰਾ ਇੱਦਾਂ ਹੀ ਟਾਈਮ ਪਾਸ ਕਰਦੇ, ਜਿੱਦਾਂ ਵੀ ਕੋਈ ਰੁੱਖੀ ਮਿੱਸੀ ਖਾ ਕੇ ਟਾਈਮ ਪਾਸ ਕਰਦੇ ਆ। ਗਾਂਹ ਝੋਨੇ ਦੀ ਫਸਲ ਦਾ ਪਤਾ ਨਹੀਂ ਆਉਣੀ ਜਾਂ ਨਹੀਂ ਆਉਣੀ, ਹਾਲੇ ਕੋਈ ਯਕੀਨ ਨਹੀਂ ਝੋਨੇ ਦਾ। ਝੋਨਾ ਦਾ ਉਹਨਾਂ ਜਿਹੜਾ ਬੋਰੀ 'ਚ ਨਹੀਂ ਪੈਂਦਾ, ਉਹਨਾਂ ਨਹੀਂ ਆਪਣਾ ਹੈਗਾ।
ਜੀ, ਹੋਰ ਵੀ ਗੱਲਬਾਤ ਕਰ ਲੈਂਦੇ ਆ। ਕਿੱਦਾਂ ਲੱਗ ਰਿਹਾ ਜੀ ਤੁਹਾਨੂੰ ਇੱਥੇ ਇਸ ਟਾਈਮ?
ਇਸ ਟਾਈਮ ਤਾਂ ਜੀ ਖਤਰਾ ਹੀ ਆ ਜੀ। ਦੇਖੋ, ਪਾਣੀ ਨੇ ਬਹੁਤ ਮਾਰ ਕੀਤੀ ਹੋਈ ਹੈ ਜੀ, ਬਹੁਤ ਜ਼ਿਆਦਾ ਖਤਰਾ ਆ।
ਜੀ
ਇੱਦਾਂ ਜੀ, ਇੱਕ ਮੀਂਹ ਵੀ ਉੱਪਰੋਂ ਤੰਗ ਕਰਦਾ ਜੀ, ਮੀਂਹ ਵੀ ਪਈ ਜਾਂਦੇ ਆ।
ਜੀ
ਹਾਲਾਤ ਇੱਦਾਂ ਦੇ ਹੋਏ ਪਏ ਆ ਕਿ ਨਾ ਕਿਸੇ ਕੰਮ 'ਤੇ ਜਾਣ ਜੋਗੇ ਆ ਬੰਦੇ, ਨਾ ਕੋਈ ਕੰਮ ਚੱਲਦਾ ਆ ਜੀ।
ਹਾਂਜੀ
ਮਾਲ ਡੰਗਰ ਦਾ ਵੀ ਬੁਰਾ ਹਾਲ ਆ ਜੀ, ਮੰਨ ਲਓ ਪੱਠੇ ਡੱਕੇ ਦਾ ਸਾਰਾ ਔਖਾ ਹੋਇਆ ਪਿਆ।
ਜੀ ਬਿਲਕੁਲ, ਇਹ ਤਸਵੀਰਾਂ ਤੁਹਾਨੂੰ ਪਿੰਡ ਸੰਗੋਵਾਲ ਦੀਆਂ ਦਿਖਾ ਰਹੇ ਹਾਂ ਤੇ ਪਿੰਡ ਦਾ ਜੋ ਮਾਹੌਲ ਹੈ, ਲੋਕ ਜਦੋਂ ਬਾਰਿਸ਼ ਹੁੰਦੀ ਘਰਾਂ ਦੇ ਵਿੱਚ ਵੜ ਜਾਂਦੇ, ਜਦੋਂ ਬਾਰਿਸ਼ ਨਹੀਂ ਹੁੰਦੀ ਤਾਂ ਬਾਹਰ ਆ ਜਾਂਦੇ ਨੇ। ਅੱਛਾ ਜੀ,
ਪਾਣੀ ਉਹ ਠੋਕਰ ਆ, ਉਹ ਵੱਜੇ ਤਾਂ ਫੇਰ ਹੀ ਆ।
ਲੱਗਦਾ ਕੰਮ ਚੱਲ ਰਿਹਾ, ਸਹੀ ਹੋ ਜਾਏਗਾ ਕਿ ਨਹੀਂ?
ਹਾਂ, ਕੰਮ ਸਹੀ ਤਾਂ ਹੋ ਸਕਦਾ ਜੇ ਸ- ਇੱਦਾਂ ਲੱਗੇ ਰਹਿਣ।
ਸਰਕਾਰ ਕੰਮ ਸਹੀ ਕਰ ਰਹੀ ਹੈ,
ਕਰ ਤਾਂ ਰਹੀ ਸਰਕਾਰ, ਤਾਂ ਕਰ ਰਹੀ ਆ।
ਫਿਰ ਡਰ ਕਿਉਂ ਹੈ?
ਡਰ ਫਿਰ ਵੱਢੀ ਜਾਂਦਾ ਜ਼ਿਆਦਾ।
ਡਰ ਦਰਿਆ ਦਾ ਹੀ ਆ ਭਾਜੀ, ਦਰਿਆ ਦਾ ਹੀ ਡਰ ਆ।
ਹਾਂਜੀ, ਹਾਂ, ਤੇ
ਹਾਂ, ਸਰਕਾਰ ਤੇ ਕਰਦੀ ਪਈ, ਆਪਣਾ ਜ਼ੋਰ ਲਾਉਂਦੀ ਪਈ।
ਹਾਂ, ਲਾਉਂਦੇ ਬੰਦੇ ਸਰਕਾਰ ਨਾਲੋਂ ਜਿਹੜੀ ਹੈ ਨਾ ਜ਼ਿਮੀਂਦਾਰ ਉਹ ਜ਼ਿਆਦਾ ਲਾ ਰਹੇ ਨੇ, ਮਜ਼ਦੂਰ ਬੰਦੇ।
ਮਤਲਬ ਸੇਵਾ ਉਹ ਕਰ ਰਹੇ ਨੇ ਪੂਰੀ ਤਰ੍ਹਾਂ।
ਹਾਂ, ਪੂਰੀ ਉਹ ਕਰਦੇ ਨੇ, ਜੇ ਉਹ ਨਾ ਕਰਨ ਤੇ ਫਿਰ ਟੁੱਟਾ ਹੁੰਦਾ ਚਲੋ।
ਅੱਛਾ, ਤੇ ਹਾਲੇ ਵੀ ਕਹਿੰਦੇ ਮੈਂ ਗਿਆ ਸੀ ਬੰਦ ਤੇ ਕਹਿੰਦੇ ਖਤਰਾ ਬਣਿਆ ਹੈ।
ਬਹੁਤ ਜ਼ਿਆਦਾ ਖਤਰਾ ਆ, ਬਹੁਤ ਖਤਰਾ। ਜੇ ਉਹ ਜਿਹੜੇ ਸੀ ਨਾ ਬੰਨ ਪਹਿਲਾਂ, ਉਹ ਉਹਦੀ ਰਿਪੇਅਰ ਨਹੀਂ ਹੋਈ। ਜਿਹੜੇ ਚਿੱਟੇ ਵਾਲੇ ਸੀ ਤਾਰਾਂ ਵੱਢ ਕੇ ਲੈ ਗਏ, ਪੱਥਰ ਉਹ ਨੰਗੇ ਹੋ ਗਏ।
ਅੱਛਾ ਅੱਛਾ,
ਜੇ ਉਹਨਾਂ ਦੇ ਰਿਪੇਅਰ ਹੋ ਜਾਂਦੀ ਫਿਰ ਇੰਨਾ ਖਤਰਾ ਨਹੀਂ ਸੀ ਕੋਈ ਵੀ।
ਤੇ ਐਮਐਲਏ ਨੇ ਕੰਮ ਕਰਵਾਇਆ?
ਹਾਂਜੀ,
ਐਮਐਲਏ ਨੇ ਕੰਮ ਕਰਵਾਇਆ ਸੀ?
ਕੰਮ ਕਰਾਇਆ, ਪੱਥਰ ਨਾਲ ਨਾਲ ਲਾਏ, ਉਹ ਪਤਾ ਨਹੀਂ ਲੱਗਾ ਕਿੱਧਰ ਚਲੇ ਗਏ।
ਪਾਣੀ ਜ਼ਿਆਦਾ ਆ ਗਿਆ।
ਪਾਣੀ ਜ਼ਿਆਦਾ ਆ ਗਿਆ, ਉਹ ਪਾਣੀ ਜ਼ਿਆਦਾ ਆ ਗਿਆ।
ਤੁਹਾਨੂੰ ਲੱਗਦਾ ਕਿ ਪਹਿਲਾਂ ਧਿਆਨ ਰੱਖ ਲੈਣਾ ਚਾਹੀਦਾ ਸੀਗਾ ਇਹਨਾਂ ਚੀਜ਼
ਪਹਿਲਾਂ ਪਹਿਲਾਂ ਨਹੀਂ ਕੀਤਾ। ਉਹ ਉਦੋਂ ਡੀ ਸੀ ਸਾਹਿਬ ਵੀ ਆਏ ਸੀ। ਜਿਹੜੀ ਇਹਦੀ ਠੋਕਰ ਨਾ ਜਿੱਥੇ ਲੱਗੀ ਆ, ਉੱਥੇ ਥੋੜ੍ਹਾ ਜਿਹਾ ਨਾ ਮੋਰਾ ਆਇਆ ਸੀ ਤੇ ਡੀਸੀ ਸਾਹਿਬ ਨੂੰ ਵੀ ਕਿਹਾ ਜੀ, ਉਹ ਵੀ ਚਲੇ ਗਿਆ, ਕਹਿੰਦੇ ਪਾਣੀ ਆ।
ਜੀ?
ਫਿਰ ਐਮ ਐਲ ਏ ਸਾਹਿਬ ਵੀ ਆਏ, ਉਹਨੇ ਵੀ ਸਿਖਾ ਲਿਆ ਹਨਾ, ਉਹਨੇ ਵੀ ਨਾ ਗੌਰ ਕੀਤੀ, ਉਹ ਪਾਣੀ ਵੱਜ ਕੇ ਪੱਥਰ ਨੰਗੇ ਹੋ ਗਿਆ ਤੇ ਫਿਰ ਵਾਢਾ ਹੋ ਗਿਆ।
ਹੁਣੇ ਵੀ ਕਹਿੰਦੇ ਦਸ ਫੁੱਟ ਹੋਰ ਉਰੇ ਡੂੰਘਾ ਹੋ ਚੁੱਕਿਆ।
ਬਹੁਤ ਜ਼ਿਆਦਾ ਡੂੰਘਾ ਹੋ ਚੁੱਕਿਆ, ਹਾਂ, ਖਤਰਾ ਆਇਆ ਉਹਦਾ, ਬਹੁਤ ਜ਼ਿਆਦਾ ਖਤਰਾ ਆਇਆ।
ਪਿੰਡ ਸੰਗੋਵਾਲ ਦੇ ਸਰਪੰਚ ਦੇ ਪਤੀ ਜਿਹੜੇ ਬਲਵਿੰਦਰ ਸਿੰਘ ਜੀ ਮੇਰੇ ਨਾਲ ਮੌਜੂਦ ਹੈ। ਇੱਥੇ ਮਹਿਲਾ ਸਰਪੰਚ ਨੇ, ਗੱਲਬਾਤ ਇਹਨਾਂ ਨਾਲ ਕਰ ਲੈਂਦੇ ਆ। ਕਿਸ ਤਰ੍ਹਾਂ ਧਿਆਨ ਰੱਖਿਆ ਜਾ ਰਿਹਾ, ਕੀ ਲੱਗ ਰਿਹਾ ਤੁਹਾਨੂੰ ਹੁਣ?
ਦੇਖੋ ਜੀ, ਸਥਿਤੀ ਤਾਂ ਗੰਭੀਰ ਹੀ ਹੈ ਹੱਲੇ ਵੀ, ਕੋਈ ਇੰਨਾ ਫਰਕ ਨਹੀਂ ਪੈ ਰਿਹਾ, ਫਿਰ ਵੀ ਕੰਟਰੋਲ ਹੇਠ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਇੱਕ ਪਾਸਿਓਂ ਕਰਦੇ, ਦੂਏ ਪਾਸਿਓਂ ਕੰਮ ਨਿਕਲ ਜਾਂਦਾ। ਦਿਨ ਰਾਤ ਉੱਥੇ ਚੌਵੀ ਘੰਟੇ ਡਿਊਟੀ ਚੱਲ ਰਹੀ ਹੈ। ਪ੍ਰਸ਼ਾਸਨ ਵੀ ਡਟਿਆ, ਵੈਸੇ ਇਹ ਨਹੀਂ ਕਹਿ ਸਕਦੇ ਵੀ ਪ੍ਰਸ਼ਾਸਨ ਨਹੀਂ ਹੈ ਮੌਕੇ 'ਤੇ, ਪ੍ਰਸ਼ਾਸਨ ਵੀ ਨਾਲ ਡਟਿਆ ਹੋਇਆ। ਆਰਮੀ ਵੀ ਆ ਜਾਂਦੀ ਮੌਕੇ 'ਤੇ ਜਦੋਂ ਸੱਦਿਆ, ਆਰਮੀ ਵੀ ਦੋ ਵਾਰੀ ਪਹਿਲਾਂ ਵੀ ਆ ਗਈ, ਹੁਣ ਰਾਤ ਦਾ ਫਿਰ ਕੰਮ ਥੋੜ੍ਹਾ ਵਿਗੜਿਆ ਸੀਗਾ, ਆਰਮੀ ਫਿਰ ਸਾਡੇ ਕੋਲ ਪਹੁੰਚੀ ਹੋਈ ਆ, ਆਰਮੀ ਲੱਗੀ ਹੋਈ ਨਾਲ ਡਟ ਕੇ।
ਮੈਂ ਨਾ ਹੁਣੇ ਉੱਥੇ ਗਿਆ ਸੀ ਤੇ ਉੱਥੇ ਕਾਫੀ ਲੋਕ ਬੈਠੇ ਨੇ, ਕਹਿੰਦੇ ਇੱਕ ਤਾਂ ਪਹਿਲਾਂ ਲੇਬਰ ਬਹੁਤ ਘੱਟ ਹੈ, ਰਾਤੀ ਗਿਆਰਾਂ ਵਜੇ ਲੇਬਰ ਵੀ ਚਲੀ ਗਈ ਸੀ।
ਹਾਂਜੀ ਹਾਂਜੀ, ਲੇਬਰ ਦਾ ਥੋੜ੍ਹਾ ਹੈ ਪੈਣ ਉਹਨਾਂ, ਕਿਉਂਕਿ ਲੋਕਲ ਲੇਬਰ ਨਹੀਂ ਉਹਨਾਂ ਲਈ, ਇਹ ਉਹਨਾਂ ਦੀ ਹੈ। ਅਸੀਂ ਉਹਨਾਂ ਨੂੰ ਕਿਹਾ ਸਾਡੇ ਨਾਲ ਸੈਟਿਸਫਾਈ ਕਰੋ, ਅਸੀਂ ਤੁਹਾਡੇ ਨਾਲ ਰਲ ਕੇ ਸ਼ਿਫਟਾਂ ਬਣਾਉਂਦੇ, ਲੋਕਲ ਲੇਬਰ ਲੈਂਦੇ, ਪਿੰਡ ਤੋਂ ਵੀ ਲੈਂਦੇ ਹਾਂ, ਆਲੇ ਦੁਆਲੇ ਪਿੰਡਾਂ ਤੋਂ ਸੱਦਦੇ ਹਾਂ ਲੇਬਰ, ਸ਼ਿਫਟਾਂ ਬਣਾਉਂਦੇ ਹਾਂ, ਡਟ ਕੇ ਜਿਹੜਾ ਕੰਮ ਕਰਨਾ। ਹੁਣ ਕੱਲ੍ਹ ਸਾਡੀ ਸਾਰੀ ਦਿਹਾੜੀ ਲੱਗੀ, ਠੀਕ ਹੈ ਨਾ ਜੀ, ਉਹ ਅਸੀਂ ਡਟ ਕੇ ਕੰਮ ਕੀਤਾ, ਲੇਬਰ ਨੇ, ਫੌਜ ਨੇ ਕੰਮ ਕੀਤਾ।
ਜੀ।
ਜਦੋਂ ਸ਼ਾਮ ਦਾ ਟਾਈਮ ਹੋਇਆ, ਲੇਬਰ ਵੀ ਚਲ ਗਈ, ਰਾਤ ਨੂੰ ਸਾਡੇ ਕੋਲ ਲੇਬਰ ਹੀ ਹੈ ਨਹੀਂ। ਜੇ ਰਾਤ ਨੂੰ ਨੁਕਸਾਨ ਜਿਹੜਾ ਹੋਇਆ ਉਹਦੀ ਭਰਪਾਈ ਸਵੇਰ ਤੱਕ ਚ ਨਹੀਂ ਹੁੰਦੀ, ਦਸ ਬਾਰਾਂ ਘੰਟੇ ਲੰਘ ਜਾਂਦੇ ਜੀ, ਠੀਕ ਹੈ ਨਾ ਜੀ। ਕਿਉਂ ਅਸੀਂ ਕਿਹਾ ਸ਼ਿਫਟਾਂ ਬੰਨ, ਸ਼ਿਫਟਾਂ ਦੇ ਵਿੱਚ ਕੰਮ ਕਰਨ ਬੰਦੇ ਡਟ ਕੇ, ਉਹਨਾਂ ਹੋਵੇ ਜਿਹੜਾ ਕੰਮ ਸਾਂਭਿਆ ਗਿਆ ਉਹ ਵੀ ਸਵੇਰੇ ਅੱਗੇ ਵੀ ਸਾਂਭ ਜਾਵੇ ਰਾਤ।
ਫਿਰ ਤੁਸੀਂ ਕਿੱਦਾਂ ਕਹਿੰਦੇ ਹੋ ਕਿ ਪ੍ਰਸ਼ਾਸਨ ਸਹੀ ਕੰਮ ਰਿਹਾ, ਜੇ ਲੇਬਰ ਹੀ ਨਹੀਂ ਮਿਲ ਰਹੀ ਤੇ ਫਿਰ ਕਿੱਦਾਂ ਹੋਏਗਾ? ਰਾਤ ਗਿਆਰਾਂ ਵਜੇ ਲੇਬਰ ਚਲੀ ਗਈ।
ਨਹੀਂ ਦੇਖੋ, ਪ੍ਰਸ਼ਾਸਨ ਖੜਾ ਰਹਿੰਦਾ ਜੀ, ਪ੍ਰਸ਼ਾਸਨ ਨੇ ਉਹੀ ਗੱਲ ਨਾ ਗੱਲ ਹੋਈ ਇਹਨਾਂ ਨੇ, ਜਿੱਦਾਂ ਮੀਟਿੰਗ ਨਹੀਂ ਸਾਡੇ ਨਾਲ ਹੋਈ ਉਹਨਾਂ ਦੀ ਪ੍ਰਸ਼ਾਸਨ ਦੀ ਵੀ ਕਿੱਦਾਂ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ। ਜੇ ਪੁੱਛ ਕੇ ਪਿੰਡ ਦੇ ਬੰਦਿਆਂ ਨਾਲ, ਮੋਹਤਬਾਰਾਂ ਨਾਲ, ਜਿਹੜੇ ਇੱਥੋਂ ਦੇ ਬਸ਼ਿੰਦੇ ਆ ਲੋਕਲ, ਜਿਨ੍ਹਾਂ ਨੂੰ ਪਤਾ ਹੈ ਜੇ ਖਾਸ ਚੀਜ਼ ਬਾਰੇ ਵੀ ਇਹ ਕਿਹੜੇ ਹਿਸਾਬ ਨਾਲ ਕੰਮ ਹੋ ਸਕਦਾ, ਉਹਨਾਂ ਦੇ ਨਾਲ ਤਾਲਮੇਲ ਬਣਾ ਕੇ, ਕਮੇਟੀ ਦੇ ਤੌਰ 'ਤੇ ਬਣਾ ਕੇ ਤਾਲਮੇਲ ਕੰਮ ਚੱਲਦਾ ਤਾਂ ਫੇਰ ਸੀ। ਪ੍ਰਸ਼ਾਸਨ ਆਪਣੇ ਤੌਰ 'ਤੇ ਕੰਮ ਕਰ ਰਿਹਾ, ਕਹਿੰਦਾ ਤੁਹਾਡੀ ਨਹੀਂ ਜ਼ਰੂਰਤ, ਸਾਨੂੰ ਪਤਾ ਆ, ਸਾਡੇ ਪਿੰਡ ਨੂੰ ਪਤਾ ਆ ਵੀ ਇਸ ਨੁਕਸਾਨ ਹੋਇਆ ਨਾ, ਪ੍ਰਸ਼ਾਸਨ ਨੇ ਸਾਈਡ 'ਤੇ ਹੋਇਆ ਨਾ, ਡਟੇ ਤਾਂ ਜ਼ਰੂਰ ਆ, ਠੀਕ ਹੈ ਨਾ ਜੀ।
ਜੀ।
ਇਹ ਨਹੀਂ ਵੀ ਨਹੀਂ ਡਟੇ, ਆਪਾਂ ਉਹ ਨਹੀਂ ਕਹਿ ਸਕਦੇ ਪ੍ਰਸ਼ਾਸਨ ਪਹੁੰਚਿਆ ਨਹੀਂ, ਪਹੁੰਚਿਆ ਜ਼ਰੂਰ ਆ, ਪਰ ਉਹ ਤਾਲਮੇਲ ਸਾਡਾ ਨਹੀਂ ਹੈ ਆਪਸ ਵਿੱਚ।
ਖਤਰਾ ਬਣਿਆ ਹੋਇਆ ਹੈ, ਤੁਸੀਂ ਕਹਿ ਰਹੇ ਹੋ ਲੇਬਰ ਹੈ ਨਹੀਂ, ਫਿਰ ਪ੍ਰਸ਼ਾਸਨ ਤੁਹਾਡੇ ਨਾਲ ਤਾਲਮੇਲ ਨਹੀਂ ਕਰ ਰਿਹਾ, ਫਿਰ ਮਤਲਬ ਤੁਸੀਂ ਡਰ ਵੀ ਲੱਗਿਆ ਤੇ ਫਿਰ ਚੱਲੂਗਾ ਕਿੱਦਾਂ ਇੱਦਾਂ ਦਾ?
ਖਤਰਾ ਚੱਲੂ, ਉਹੀ ਤਾਂ ਗੱਲ ਹੈ ਜੀ। ਰਾਤੀ ਅਸੀਂ ਉਹਨੂੰ ਕਿਹਾ, ਉਹਨੂੰ ਠੇਕੇਦਾਰ ਜਿਹੜਾ ਮੂਹਰੇ ਆਇਆ, ਉਹ ਕਹਿੰਦਾ ਜੀ ਮੈਂ ਤੁਸੀਂ ਲੇਬਰ ਬੁਲਾਓ, ਠੀਕ ਹੈ। ਅਸੀਂ ਕਿਹਾ ਜੋ ਤੁਸੀਂ ਇਹਨਾਂ ਨੂੰ ਦੇ ਰਹੇ ਆ ਨਾ, ਅਤੇ ਉਹਨਾਂ ਦਸ ਰੁਪਏ ਘੱਟ ਦੇ ਦਿਓ, ਅਸੀਂ ਤਾਂ ਲੋਕਲ ਇੱਥੋਂ ਲੇਬਰ ਪ੍ਰੋਵਾਈਡ ਕਰਾਉਂਦੇ ਹਾਂ, ਉਹ ਡਟੂਗੀ ਦਿਨ ਰਾਤ ਤੁਹਾਡੇ ਨਾਲ, ਜਿੱਦਾਂ ਡਿਊਟੀ ਸ਼ਿਫਟ ਬਾਈ ਸ਼ਿਫਟ ਚੱਲੂਗੀ, ਠੀਕ ਹੈ ਨਾ ਜੀ।
ਜੀ ਜੀ
ਉਹ ਆਏ ਹੁਣ ਬੰਦੇ ਬਾਹਰੋਂ, ਇੱਕ ਤਾਂ ਯੂਪੀ ਤੋਂ ਹੈ ਲੇਬਰ ਜੀ, ਇੱਕ ਇੱਧਰ ਲੁਧਿਆਣੇ ਸਾਈਡ ਤੋਂ ਆ, ਲੋਕਲ ਹੈ ਨਹੀਂ ਬੰਦੇ, ਠੀਕ ਹੈ।
ਹਾਂਜੀ ਹਾਂ।
ਜਾਲ ਬੰਨ੍ਹਣ ਵਾਲੇ ਵੀ ਬਾਹਰੋਂ ਸੱਦੇ ਹੋਏ ਉਹਨਾਂ ਨੇ, ਉਹ ਆਪਣੀ ਮਰਜ਼ੀ ਨਾਲ ਹੀ ਜਾਣੀ ਕਿ ਉਹ ਕਹਿੰਦੇ ਵੀ ਅਸੀਂ ਆਪਣੇ ਹਿਸਾਬ ਨਾਲ ਕੰਮ ਕਰਵਾਉਣਾ। ਜਿਹੜੀ ਗੱਲੋਂ ਸਾਡੇ ਪੈਨਿਕ ਹੁੰਦਾ ਕਿ ਰਾਤੀ ਵੀ ਬਹੁਤ ਤੂੰ ਤੂੰ ਮੈਂ ਮੈਂ ਹੋਈ ਉੱਥੇ।
ਪਰ ਨੁਕਸਾਨ ਤਾਂ ਤੁਹਾਡਾ ਹੋਣਾ ਨਾ ਜੀ ਪਿੰਡ ਦਾ।
ਹਾਂ, ਨੁਕਸਾਨ ਤਾਂ ਨੁਕਸਾਨ ਤਾਂ ਪਿੰਡ ਦਾ ਹੋਣਾ, ਜ਼ਿਮੀਂਦਾਰਾਂ ਦਾ ਹੋਣਾ, ਪਿੰਡ ਦਾ ਹੋਣਾ ਸਾਰਾ, ਇੱਕ ਪਿੰਡ ਦਾ ਨਹੀਂ ਜੀ, ਪੈਂਤੀ ਚਾਲੀ ਪਿੰਡ ਫਿਲੌਰ ਤੋਂ ਲੈ ਕੇ ਇੱਥੋਂ ਤੱਕ ਮਤਲਬ ਅਠਾਰਾਂ ਕਿਲੋਮੀਟਰ ਦਾ ਏਰੀਆ ਹੈ ਜਿਹੜਾ ਇਹ ਡੁੱਬ ਜਾਣਾ ਹੈ ਜੀ।
ਅੱਛਾ ਜੀ।
ਅਠਾਰਾਂ ਕਿਲੋਮੀਟਰ ਦਾ ਏਰੀਆ ਆ, ਜਿੱਥੋਂ ਵੀ ਹੁੰਦਾ ਮੰਨ ਲਾ ਬੰਦ ਕੋਈ ਟੁੱਟਦਾ ਨਾ, ਜੇ ਪਾਣੀ ਬਾਹਰ ਆਉਂਦਾ ਤਾਂ ਅਠਾਰਾਂ ਪਿੰਡ ਅਠਾਰਾਂ ਕਿਲੋਮੀਟਰ ਦਾ ਏਰੀਆ ਡੁੱਬ ਜਾਣਾ ਪੂਰਾ।
ਫਿਰ ਤੁਸੀਂ ਕਿੱਦਾਂ ਪ੍ਰਬੰਧ ਕਰ ਰਹੇ ਹੋ?
ਪ੍ਰਬੰਧ ਅਸੀਂ ਦਿਨ ਰਾਤ ਡਟੇ ਜੀ, ਆਪਣੇ ਲੋਕਲ ਆ, ਆਉਂਦੇ ਆ, ਸੇਵਾ ਆ ਰਹੀ ਆ, ਮਿੱਟੀ ਆ ਰਹੀ, ਟਰਾਲੀਆਂ ਬਾਰਦਾਨਾ ਆ ਰਿਹਾ, ਆਪਣੇ ਤੌਰ 'ਤੇ ਆ ਰਹੇ, ਲੋਕ ਡਟੇ ਹੋਏ ਆ ਨਾਲ। ਜੇ ਨਹੀਂ ਲੱਗਦੇ ਲੋਕ ਆਪ ਲੱਗ ਕੇ ਨਾਲ ਸਾਂਭਦੇ ਆ ਕੰਮ ਨੂੰ। ਰਾਤ ਨੂੰ ਦੇਖੋ ਚੌਵੀ ਘੰਟੇ ਤੇ ਬੰਦਾ ਇੱਕ ਬੰਦਾ ਨਹੀਂ ਚੱਲ ਸਕਦਾ। ਸਾਨੂੰ ਫਿਰ ਵੀ ਚੌਵੀ ਘੰਟੇ ਹਫ਼ਤਾ ਹੋ ਗਿਆ ਸਾਨੂੰ, ਅਸੀਂ ਪੰਜ ਸੱਤ ਬੰਦੇ ਜਿਹੜੇ ਹੈ ਮੇਨ ਉੱਥੇ ਪੱਕੇ ਰਹਿੰਦੇ ਹਾਂ, ਲੇਬਰ ਬਦਲ ਕੇ ਲਿਆਉਂਦੇ ਹਾਂ, ਸੇਵਾ ਡਟੀ ਹੈ, ਪਿੰਡ ਵੱਲੋਂ ਵੀ ਆ, ਬਾਹਰੋਂ ਬਹੁਤ ਸਹਿਯੋਗ ਪਿੰਡਾਂ ਦਾ, ਕਿਉਂ ਉਹਨਾਂ ਨੂੰ ਪਤਾ ਵੀ ਸਾਡਾ ਵੀ ਨੁਕਸਾਨ ਨਾਲ ਹੋਣਾ ਜੀ।
ਜੀ ਜੀ ਬਿਲਕੁਲ। ਮੈਂ
ਬਿਲਕੁਲ ਦਿਨ ਰਾਤ ਡਟੇ ਹੋਏ ਆ। ਉਹ ਜ਼ਿਆਦਾ ਹਮਲਾ ਮਾਰਦੇ, ਪਰ ਪ੍ਰਸ਼ਾਸਨ ਆਪਣੇ ਤੌਰ 'ਤੇ ਕਹਿੰਦਾ ਵੀ ਅਸੀਂ ਆਪਣੇ ਤੌਰ 'ਤੇ ਕਰਨਾ ਕੰਮ, ਵੀ ਤੁਹਾਡੀ ਜਿਹੜੀ ਸਲਾਹ ਅਸੀਂ ਨਹੀਂ ਮੰਨਦੇ ਉਸ ਗੱਲ ਨੂੰ। ਮੰਨ ਲਓ ਕੋਈ ਦਰਖਤ ਪਰੇ ਉਰੇ ਲਿਆ ਕੇ ਸੁੱਟਣਾ ਪੈਂਦਾ ਵੱਢ ਕੇ, ਤਾਂ ਨਹੀਂ ਹੁਣ ਮੌਕੇ 'ਤੇ ਬੋਰਾ ਸੈੱਟ ਹੁੰਦਾ, ਕਈ ਵਾਰੀ ਕਰੇਟ ਨਹੀਂ ਭਰ ਹੁੰਦਾ। ਹੁਣ ਰਾਤੇ ਅਸੀਂ ਸਾਰੀ ਰਾਤ ਇੱਦਾਂ ਹੀ ਸਾਂਭਿਆ ਜੀ, ਦਰਖਤਾਂ ਦੇ ਸਿਰ 'ਤੇ ਲੇਬਰ ਭੱਜ ਗਈ। ਇੱਕ ਲੇਬਰ ਆ, ਹੁਣ ਦਸ ਪੰਦਰਾਂ ਬੰਦੇ ਉਹਦੇ ਵਿੱਚ ਹੈਗੇ ਆ, ਇੱਕ ਪਾਸੇ ਲੱਗੇ ਆ, ਉਹ ਵੀ ਥੱਕ ਗਏ, ਉਹ ਵੀ ਭੱਜ ਗਏ, ਰਾਤੀ ਦੋ ਵਜੇ ਚਲੇ ਗਏ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਾਤ ਨੂੰ ਤੁਹਾਡੀ ਉਹਨਾਂ ਨਾਲ ਬਹਿਸ ਵੀ ਹੋਈ, ਕੀ ਬਹਿਸ ਹੋਈ ਸੀ?
ਬਹਿਸ ਇਸੇ ਗੱਲ ਦੀ ਹੋਈ ਨਾ ਵੀ ਤੁਹਾਡੀ ਲੇਬਰ ਕਿੱਥੇ। ਪਹਿਲਾਂ ਤਾਂ ਲੇਬਰ ਤਾਂ ਦਸ ਵਜੇ ਤੱਕ ਤਾਂ ਲੇਬਰ ਪੂਰੀ ਕੀਤੀ ਉਹਨਾਂ ਜੀ।
ਜੀ।
ਤੁਸੀਂ ਲਾ ਲਓ ਹਿਸਾਬ ਦਾ ਕਿੰਨਾ ਗੈਪ ਪੈ ਗਿਆ ਜੀ, ਤੁਸੀਂ ਸੱਤ ਤਿੰਨ ਘੰਟੇ ਦਾ ਗੈਪ ਉਹ ਪੈ ਗਿਆ। ਫਿਰ ਦਸ ਵਜੇ ਤੱਕ ਲੇਬਰ ਆਈ, ਆਲਾ ਟੋਲਾ ਕਰਕੇ ਲੱਗੀ, ਉਹਨੂੰ ਫੜ ਕੇ ਲਿਆਏ ਵੀ ਸਾਨੂੰ ਬੰਦੇ ਤਾਂ ਸਾਹਮਣੇ ਲਿਆਓ, ਲੇਬਰ ਕਿੱਥੇ ਆ। ਆਉਂਦੇ ਆਉਂਦੇ ਗਿਆਰਾਂ ਵਜੇ ਕੰਮ ਸ਼ੁਰੂ ਹੋਇਆ, ਮੀਂਹ ਬਰਸਾਤ ਸ਼ੁਰੂ ਹੋ ਗਈ, ਉਹ ਥੋੜ੍ਹਾ ਚਿਰ ਕੰਮ ਚੱਲਿਆ, ਦੋ ਕੁ ਵਜੇ ਤੱਕ ਉਹ ਲੇਬਰ ਵੀ ਚਲੇ ਗਈ। ਚੱਕਰ ਖੁੱਲ੍ਹ ਸਾਰਿਆਂ ਨੂੰ ਦੱਸਦੇ ਆ ਜੀ,
ਤੁਸੀਂ ਫਿਰ ਇਹ ਗੱਲ ਐਮਐਲਏ ਜਾਂ ਡੀਸੀ ਨੂੰ ਦੱਸੀ ਹੈ? ਫਿਰ ਕੰਮ ਨਹੀਂ ਕਰਦੇ ਪਏ?
ਸਾਰਿਆਂ ਨੂੰ ਦੱਸਦੇ ਆ, ਉਹ ਕਹਿੰਦੇ ਨਹੀਂ ਜੀ ਸਾਡੀ ਉਹ ਗੱਲ ਨਹੀਂ ਬਣਦੀ। ਉਹ ਉੱਪਰ ਤੁਹਾਨੂੰ ਦੱਸਿਆ ਵੀ ਆਪਣੇ ਤੌਰ 'ਤੇ ਕਹਿੰਦੇ ਸੀ ਆਪਣੇ ਤੌਰ 'ਤੇ ਕਰਨਾ ਜੋ ਕੁਛ ਕਰਨਾ, ਤੁਹਾਡਾ ਨਹੀਂ ਹੈ ਵਿੱਚ ਇਹਦੇ ਕਰਨਾ, ਤੁਸੀਂ ਘਰ ਨੂੰ ਜਾਓ।
ਫਿਰ ਕੱਲ੍ਹ ਨੂੰ ਜੇ ਨੁਕਸਾਨ ਹੋ ਜਾਏਗਾ ਫਿਰ ਕੀ ਹੋਏਗਾ?
ਹਾਂ, ਕੁਛ ਨਹੀਂ, ਬਸ ਉਹ ਤਾਂ ਗੱਲ ਤਾਂ ਇਹੀ, ਨੁਕਸਾਨ ਤਾਂ ਸਾਡਾ ਹੋ ਜਾਣਾ ਜੀ, ਜਵਾਬ ਦੇ ਕੋਈ ਨਹੀਂ ਗਏ ਪ੍ਰਤੀ। ਠੀਕ ਹੈ ਜੀ, ਅੱਜ ਕੱਲ੍ਹ ਨੂੰ ਮੰਨ ਲਾ ਅੱਜ ਹੁੰਦਾ ਕੋਈ ਨੁਕਸਾਨ, ਕੱਲ੍ਹ ਨੂੰ ਹੁੰਦਾ ਆ, ਉਹਦੇ ਵਿੱਚ ਜਵਾਬ ਦੇ ਕੁਛ ਨਹੀਂ, ਕੋਈ ਨਹੀਂ ਬਣਨਾ ਮੂਹਰੇ ਆਉਂਦਾ ਚਾਹੁੰਦਾ। ਬਸ ਆਪੋ ਆਪਣੀ ਡਿਊਟੀ ਆ, ਅਫਸਰ ਉੱਥੇ ਆਉਂਦੇ ਆ, ਡਿਊਟੀ ਦੱਸ ਕੇ ਚਲੇ ਜਾਂਦੇ।
ਮਤਲਬ ਇਹ ਕਹਿ ਸਕਦੇ ਹਾਂ ਵੀ ਖਾਨਾ ਪੂਰਤੀ ਹੋ ਰਹੀ ਹੈ।
ਖਾਨਾ ਪੂਰਤੀ ਹੋ ਰਹੀ ਜੀ, ਅਸਲ 'ਚ ਤਾਂ ਗੱਲ ਇਹੀ ਹੈ ਜ਼ਿਆਦਾਤਰ ਤਾਂ।
ਫਿਰ ਤੁਹਾਨੂੰ ਲੱਗਦਾ ਨਹੀਂ ਕਿ ਵਾਗਡੋਰ ਆਪਣੇ ਹੱਥ ਫੜ ਲੈਣੀ ਚਾਹੀਦੀ ਹੈ?
ਹਾਂ, ਹਾਂਜੀ ਹਾਂਜੀ ਸੰਭਾਲੀ ਹੋਈ, ਹਾਂਜੀ ਹਾਂਜੀ ਸੰਭਾਲੀ ਹੋਈ ਹੈ ਜੀ।
ਤੁਸੀਂ ਤਾਂ ਸਰਪੰਚ ਹੋ।
ਅਸੀਂ ਸੰਗੋਵਾਲ ਪਿੰਡ ਨੇ ਕੀ ਆਲ ਤਲਵਣ ਪਵਾੜਾ ਆਲ ਦੁਆਲੇ ਪਿੰਡਾਂ ਦੇ ਉੱਪਰਲੇ ਪਿੰਡਾਂ ਜਿਹਨਾਂ ਦੀ ਜ਼ਮੀਨ ਵੀ ਹੈ ਨਹੀਂ ਇੱਥੇ ਨਾ, ਉਹ ਵੀ ਸਾਡੇ ਨਾਲ ਡਟੇ ਹੋਏ ਆ, ਆਪਣੇ ਹੱਥ 'ਚ ਲਈ ਆ, ਠੀਕ ਹੈ ਨਾ ਜੀ।
ਜੀ ਜੀ
ਉਹ ਸਾਡੇ ਨਾਲ ਆਮ ਲੋਕ ਡਟੇ ਹੋਏ ਆ ਕਰਕੇ, ਪਰ ਪ੍ਰਸ਼ਾਸਨ ਉੱਥੇ ਉਹਨਾਂ ਦੇ ਯਾਨੀ ਕਿ ਉਸ ਹਿਸਾਬ ਨਾਲ ਆਪਣੇ ਤਰੀਕੇ ਨਾਲ ਕੰਮ ਨਹੀਂ ਕਰਨ ਦਾ, ਪ੍ਰਸ਼ਾਸਨ ਤਰੀਕੇ ਆਪਣੇ ਨਾਲ ਕੰਮ ਕਰ ਰਿਹਾ, ਇਹ ਹੈ ਜੀ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਦੇ ਨਾਲ, ਇਹਨਾਂ ਦੀ ਪਤਨੀ ਸਰਪੰਚ ਹੈ ਤੇ ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਇਹਨਾਂ ਨਾਲ ਮੀਟਿੰਗ ਨਹੀਂ ਕਰਦਾ, ਤਾਲਮੇਲ ਨਹੀਂ ਰੱਖਦਾ, ਪਰ ਜੋ ਹਾਲਾਤ ਇੱਥੋਂ ਦੇ ਬਣੇ ਆ ਉੱਥੋਂ ਇਹ ਲੱਗਦਾ ਕਿ ਜੇ ਉਹਨੂੰ ਨਹੀਂ ਸੰਭਾਲਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲਗਭਗ ਅਠਾਰਾਂ ਕਿਲੋਮੀਟਰ ਦਾ ਏਰੀਆ ਜਿੱਥੇ ਮਾਰ ਪਏਗੀ ਤੇ ਚਾਲੀ ਦੇ ਤੇ ਚਾਲੀ ਦੇ ਕਰੀਬ ਜਿਹੜੇ ਪਿੰਡ ਹੈ ਇਸ ਦੀ ਮਾਰ ਹੇਠ ਆ ਸਕਦੇ ਨੇ। ਸੋ ਜ਼ਰੂਰਤ ਹੈ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਾਗਣ ਦੀ, ਤਾਂ ਹੀ ਇਹਨਾਂ ਦਾ ਬਚਾਅ ਹੋ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice_of_punjab, Jalandhar.